ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਰਹ ਮਾਹ ਮਾਝ ਮਹਲਾ ਪੰਜਵਾਂ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੇਹ ਦਿਸ ਭਰਮੈ ਥਕਾਈ ਪ੍ਰਭ ਕੀ ਸ਼ਾਮ। ਦੇਨ ਦੂਧ ਤੇ ਭਾਰੀ ਕਿਤੇ ਨਾਵੇ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਹਰ ਨਾਹੇ ਨਾ ਮਿਲੀ ਸਾਜਨੇ ਕਤ ਪਾਈਏ ਬਿਸਰਾਮ। ਜਿਤ ਘਰ ਹਰ ਕੰਤ ਨਾ ਪ੍ਰਗਟੀ ਬਠ ਨਰਗ ਸੇ ਗਰਾਮ। ਸਰਬ ਸਿੰਗਾਰ ਤਬੋਲ ਰਸੁਣ ਦੇਈ ਸਭ ਖਾਮ। ਪਰਬ ਸੁਆਮੀ ਕੰਤ ਬੁਹਣੀਆਂ ਮੀਤ ਸੱਜਣ ਸਭ ਜਾਮ। ਨਾਨਕ ਕੀ ਬਨੰਤੀਆ ਕਰ ਕਿਰਪਾ ਦੀਜੇ ਨਾਮ। ਹਰ ਮੇਲੋ ਸੁਆਮੀ ਸੰਗ ਪਰਬ ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਕਣਾ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਪਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਇਕ ਖਿਨ ਤਿਸ ਬਿਨ ਜੀਵਣਾ ਬਿਰਤਾ ਜਨਮ ਜਣਾ। ਜਲ ਥਲ ਮਈਅਲ ਭੂਰਿਆ ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨ ਆਵਈ ਕਿਥੜਾ ਦੁਖ ਗਣਾ। ਜਿਨੀ ਰਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਿਲੈ ਸੋ ਪ੍ਰਭੂ ਤਿਸ ਕੈ ਭਾਇ ਲੱਗਾ। ਵਿਸਾਖ ਤੀਰਨ ਕੋ ਵਾਢੀਆਂ ਜਿਨਾ ਪ੍ਰੇਮ ਵਿਛੋ। ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋ। ਪੁੱਤਰ ਕਲਤਰ ਨਾ ਸੰਗ ਧਨਾ ਰਵ ਨਾਸਿਓ। ਪਲਚ ਪਲ ਸਗਲੀ ਮੋਹੀ ਜੂਠੇ ਦੰਦੇ ਮੋ। ਏਕਸ ਹਰ ਕੇ ਨਾਮ ਬਿਨ ਅੱਗੇ ਲਈਏ ਖੋਏ। ਦੋਇ ਵਿਸਾਰ ਵਿਗੁਚਣਾ ਪਰ ਬਿਨ ਅਵਰ ਨਾ ਕੋਏ। ਪ੍ਰੀਤਮ ਚਰਣੀ ਜੋ ਲੱਗੈ ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ ਪਰਬ ਮਿਲੋ ਪ੍ਰਾਪਤ ਹੋਏ। ਵਿਸਾਖ ਸੁਆਵਾਂ ਤਾਂ ਲੱਗੇ ਜਾ ਸੰਤ ਬੈਠੇ ਹਰ ਸੋਏ। ਹਰ ਜੇਠ ਜੜਾਉਂਦਾ ਲੋੜੀਏ ਜਿਸ ਅੱਗੇ ਸਭ ਨਵਾਨਾ। ਹਰ ਸੱਜਣ ਦਾਵਨ ਲੱਗਿਆ ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ ਓਨ ਲੱਗੀ ਨਾਈ ਸੰਨ। ਰੰਗ ਸਭੈ ਨਾਰਾਇਣ ਜੇਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਤਨ।
ਆਪਨ ਲਿਆ ਜੇ ਮਿਲੈ ਵਿਛੜ ਕਿਉ ਰਵਾਨੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਹਰ ਜੇਠ ਰੰਗੀਲਾ ਤਿਸ ਤਨੇ ਜਿਸ ਕੇ ਭਾਗ ਮਥਨ। ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਦੀ ਆਸ। ਦੋਇ ਬਾਏ ਵਗੁਚੀ ਗਲ ਪਈਸ ਜਮ ਕੀ ਫਾਸ। ਜਿਹਾਂ ਬੀਜੇ ਸੋ ਲੂਣੇ ਮੱਥੇ ਜੋ ਲਿਖਾਸ। ਰਹਿਣ ਵਿਆਣੀ ਪਛੁਤਾਣੀ ਉਠ ਚਲੀ ਗਈ ਨਰਾਸ। ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਹਰ ਕਰ ਕਿਰਪਾ ਪ੍ਰਪਣੀ ਤੇਰੇ ਦਰਸ਼ਨ ਹੋਏ ਪਿਆਸ। ਪਰਬ ਤੁਧ ਬਿਨ ਦੂਜਾ ਕੋ ਨਾਹੀ ਨਾਨਕ ਕੀ ਅਰਦਾਸ। ਅਸਾੜ ਸੌਂਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ। ਮਨ ਤਨ ਰਤਾ ਸਚ ਰੰਗ ਏਕੋ ਨਾਮ ਆਧਾਰ। ਵਿਖਿਆ ਰੰਗ ਕੂੜਿਆ ਵਿਆ ਦਿਸਣ ਸਭੇ ਸ਼ਾਰ। ਹਰ ਅੰਮ੍ਰਿਤ ਬੂੰਦ ਸੁਆਮਣੀ ਮਿਲ ਸਾਧੂ ਪੀਵਨ ਹਾਰ। ਵਣ ਤਰਨ ਪਰਬ ਸੰਗ ਮੋਲੀਆ ਸਮਰਤ ਪੁਰਖ ਅਪਾਰ। ਹਰ ਮਿਲਨੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੇ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਭਾਦੂ ਬਰਮ ਬੁਲਾਈਆਂ ਦੂਜੇ ਲੱਗਾ ਹੇਤ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇ ਬਨਸੀਸੀ ਇਤਤ ਵੇਲੇ ਕਿਸ ਪ੍ਰੇਤ। ਕਪੜ ਚਲਾਨ ਦੂਤ ਕਿਸ ਕਿਸੇ ਨਾ ਦੇਨੀ ਬੈਤ। ਛੜ ਖੜੋਤੇ ਖਿਨ ਮਾਏ ਜਿਨ ਸੋ ਲੱਗਾ ਹੇਤ। ਹਾਥ ਮਰੋੜੇ ਤਨ ਕੱਪੈ ਸੁਆਵੋ ਹੋਆ ਸੇਤ। ਜਿਹਾਂ ਬੀਜੇ ਸੂ ਲੋਣੇ ਕਰਮਾ ਸਦੜਾ ਖੇਤ। ਨਾਨਕ ਪਰ ਸਰਨਾਗਤੀ ਚਰਨ ਬੋਤ ਪ੍ਰਭ ਦੇਤ। ਸੇ ਭਾਦੂ ਨਰਕ ਨਾ ਪਾਈਏ ਗੁਰ ਰਖਣ ਵਾਲਾ ਏਤ। ਅਸੁਨ ਪ੍ਰੇਮ ਉਮਾਵੜਾ ਕਿਉ ਮਿਲੇ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘੜੀ ਕੋਈ ਆਨ ਮਿਲਾਵੇ ਮਾਇ। ਸੰਤ ਸਾਈ ਪ੍ਰੇਮ ਕੇ ਹੋਂ ਤਿਨ ਕੈ ਲਾਗਾ ਪਾਏ। ਵਿਣ ਪ੍ਰਭ ਕਹੋ ਸੁਖ ਪਾਈਏ ਦੂਜੀ ਨਾਹੀ ਜਾਏ।
ਜਿਨੀ ਚਾਖਿਆ ਪ੍ਰੇਮ ਰਸ ਰਹਿ ਪ੍ਰੇਮ ਰਸ ਸੈ ਤ੍ਰਿਪਤ ਰਿਆ ਗਾਇ। ਆਪ ਤਿਆਗ ਬੇਨਤੀ ਕਰੇ ਲਹੋ ਪ੍ਰਭੂ ਲੜ ਲਾਇ। ਜੋ ਹਰ ਕੰਤ ਮਿਲਾਇਆ ਵਿਛੜ ਕਤੇ ਨਾ ਜਾਏ। ਪਰਵਿਣ ਦੂਜਾ ਕੋ ਨਾਈ ਨਾਨਕ ਹਰ ਸਰਨਾਇ। ਅਸੁ ਸੁਖੀ ਵਸੰਦਿਆ ਜਿਨਾ ਮਇਆ ਹਰ ਰਾਏ। ਕਤ ਕਰਮ ਕਮਾਵਦੇ ਦੋਸ ਨ ਕਾਉ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪੇ ਸਭੇ ਰੋਗ। ਵੇਮੁਖ ਹੋਵੇ RAM ਤੇ ਲੱਗਣ ਜਨਮ ਵਿਜੋਗ। ਖਿਨ ਮੈਂ ਕੋੜੇ ਹੋਏ ਗਏ ਜਿਤੜੇ ਮਾਇਆ ਪੋਗ। ਵਿੱਚ ਨ ਕੋਈ ਕਰ ਸਕੈ ਕਿਸ ਤੇ ਰੋਵੇ ਰੋਜ। ਕੀਤਾ ਕਛੂ ਨ ਹੋਵਈ ਲਿਖਿਆ ਦਰ ਸੰਜੋਗ। ਵਡਭਾਗੀ ਮੇਰਾ ਪਰਮ ਮਿਲੈ ਤਾਂ ਉਤਰੇ ਸਭ ਵਿਯੋਗ। ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਦੀ ਮੌਜ। ਕਤਕ ਹੋਵੈ ਸਾਧ ਸੰਗ ਮਿਨਸੈ ਸਭੇ ਸੋਚ। ਮਗਰ ਮਹਾ ਸੋਹੰਦੀਆਂ ਹਰ ਪਰ ਸੰਗ ਬੈਠੜੀ ਆਏ। ਤਿਨ ਕੀ ਸੋਭਾ ਕਿਆ ਗਨੀ ਜੈ ਸਾਹਿਬ ਮੇਲੜੀ ਆਏ। ਆ ਤਨ ਮਨ ਮੋਲਾ ਰਾਮ ਸੋ ਸੰਗ ਸਾਧ ਸੇਲੜੀ ਆਏ। ਸਾਜਨਾ ਤੇ ਬਾਰੀ ਸੇ ਰੈਨ ਇਕ ਲੜੀ ਆਏ। ਤਿਨ ਦੁਖ ਨ ਕਬੂਤਰ ਸਜਮ ਕੇ ਵਸ ਪੜਿਆ ਆਏ। ਜਿਨਹਿ ਰਵਿਆ ਪਰ ਆਪਣਾ ਸੇ ਦਿਨ ਸਨਤ ਖੜਿਆ ਏ। ਰਤਨ ਜਵਾਰ ਲਾਲ ਹਰ ਕੰਠ ਤਿਨਾ ਜੜਿਆ ਏ। ਨਾਨਕ ਬਾਚੇ ਤੋੜ ਤਿਨ ਪਰ ਸਰਣੀ ਦਰ ਪੜਿਆ ਏ। ਮਗਰ ਪਰਬ ਰਾਧਨਾ ਬੋਲ ਨ ਜਨਮੜਿਆ ਏ। ਪੋਖ ਤੁਖਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਮ। ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਓ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਮਾਮੀ ਲਾਭ। ਵਿਖਿਆ ਪੋਇ ਨ ਸਕੀ ਮਿਲ ਸਾਧੂ ਗੁਣ ਗਾਓ। ਜੇ ਤੇ ਉਪਜੀਤੈ ਮਿਲੀ ਸੱਚੀ ਪ੍ਰੀਤ ਸਮਾਓ। ਕਰ ਗਏ ਲੀਨੀ ਪਾਰ ਬ੍ਰਹਮ ਬੋੜਨਾ ਵਿਛੜਿਆਓ। ਬਾਹਰ ਜਾਉ ਲਖ ਬੇਰੀਆਂ ਹਰ ਸੱਜਣ ਅਗਮ ਅਗਾਓ। ਸਰਮ ਪਈ ਨਾਰਾਇਣ ਨਾਨਕ ਹਰ ਪੜਿਆਓ। ਨਾਨਕ ਦਰ ਪੜਿਆਓ। ਪੋਖ ਸੋਂਦਾ ਸਰਬ ਸੁਖ ਜਿਸ ਮੁਖ ਸੇਵੇ ਪਰਵਾਓ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਈਏ ਬਿਨਸੇ ਲੋਭ ਸੁਵਾਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਅੜਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜਿਸਨੋ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ।
ਮਾਘ ਸੋਚੇ ਸੇ ਕਾਢੀਐ, ਜਿਨਾ ਪੂਰਾ ਗੁਰ ਮਿਹਰਬਾਨ। ਫਲ ਗੁਣ ਨਿਤ ਪੁਰਜਨ ਹਰ ਸੱਜਣ ਪ੍ਰਗਟਿਆਏ। ਸੰਤ ਸਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸਹਿ ਸੁਭਾਵੀ ਸਰਬ ਸੁਖ ਹੁਣ ਦੁਖਾ ਨਾਹੀ ਜਾਏ। ਇਚ ਪੁਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਮਿਲ ਸਈਆਂ ਮੰਗਲ ਗਾਵਈ ਗੀਤ ਗੋਬਿੰਦ ਅਲਾਏ। ਹਰ ਜਿਹ ਅਵਰ ਨਾ ਦਿਸੀ ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰੀਅਨ ਨੈ ਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਆਨ ਬੋੜ ਨ ਜਨਮੇ ਤਾਏ। ਜੀਵਾ ਏਕ ਅਨੇਕ ਗੁਣ ਤੇਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਈਏ ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਰਾਧਿਆ ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਨ ਪਾਈਆ ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਤਰੇ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੈ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੀ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।